ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੇ ਵੀਰੋ, ਇਸ ਵਾਲੀ ਵੀਡੀਓ ਦੇ ਵਿੱਚ ਅੱਜ ਦੇ ਟੌਪ ਦੇ ਟੂਰਨਾਮੈਂਟ ਅੱਜ ਕਿੱਥੇ ਸਿਰਾ ਲੱਗਣਾ ਮੇਰੇ ਵੀਰੋ, ਓਪਨ ਦੇ ਅੱਜ ਕਿੱਥੇ ਕੱਪ ਆ। ਨਵੇਂ ਆਏ ਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਂਦੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ ਮੇਰੇ ਵੀਰੋ। ਸਬਸਕ੍ਰਾਈਬ ਜਰੂਰ ਕਰਿਆ ਕਰੋ ਚੈਨਲ ਨੂੰ, ਕਬੱਡੀ ਦੀਆਂ ਹੀ ਵੀਡੀਓ ਮਿਲਣਗੀਆਂ, ਫ੍ਰੀ ਹੁੰਦਾ, ਲਾਲ ਜਿਹਾ ਕਲਰ ਹੁੰਦਾ ਥੱਲੇ, ਨੱਪਿਓ ਜਰੂਰ। ਪਹਿਲਾ ਟੂਰਨਾਮੈਂਟ ਬਰਵਾਲੀ ਖੁਰਦ ਦੇ ਵਿੱਚ ਦੇਖਣ ਨੂੰ ਮਿਲਣਾ ਮੇਰੇ ਵੀਰੋ, ਟੌਪ ਦਾ ਟੂਰਨਾਮੈਂਟ ਆ ਤੇ ਸਿਰੇ ਦੇ ਖਿਡਾਰੀ ਇਸ ਮੇਲੇ ਤੇ ਖੇਡਣੇ ਆ। ਇਸ ਮੇਲੇ ਤੇ ਵੀ ਅੱਜ ਇਕਵੰਜਾ ਤੇ ਇਕਤਾਲੀ ਹਜ਼ਾਰ ਪਹਿਲਾ ਤੇ ਦੂਜਾ ਇਨਾਮ ਆ। ਟੌਪ ਦੇ ਖਿਡਾਰੀ ਇੱਥੇ ਖੇਡਣੇ ਆ। ਤੇ ਇਸ ਤੋਂ ਅੱਗੇ ਮੇਰੇ ਵੀਰੋ ਅੱਜ ਕਪੂਰ ਜ਼ਿਲ੍ਹਾ ਜਲੰਧਰ ਦੇ ਵਿੱਚ ਟੌਪ ਦਾ ਕਬੱਡੀ ਕੱਪ ਦੇਖਣ ਨੂੰ ਮਿਲਣਾ, ਸਿਰੇ ਦੇ ਖਿਡਾਰੀ ਅੱਜ ਮੇਰੇ ਵੀਰੋ ਕਪੂਰ ਦੇ ਵਿੱਚ ਇਕਾਹਠ ਇਕਤਾਲੀ ਇਨਾਮ ਆ। ਤਿੰਨ ਖਿਡਾਰੀ ਬਾਹਰੋਂ ਅੱਜ ਸ਼ਾਜੀ ਸ਼ਕਰਪੁਰੀਆ ਇਸ ਮੇਲੇ ਤੇ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਮੇਰੇ ਵੀਰੋ। ਉਹਦੇ ਇਲਾਕੇ 'ਚ ਟੌਪ ਦਾ ਟੂਰਨਾਮੈਂਟ। ਜੱਗੂ ਹਾਕਮ ਵਾਲਾ ਕਿਤੇ ਨਹੀਂ ਖੇਡਣਾ ਮੇਰੇ ਵੀਰੋ, ਭੁਲੱਥ ਦੇ ਟੂਰਨਾਮੈਂਟ ਤੇ ਹੋ ਸਕਦਾ ਤੁਹਾਨੂੰ, ਕਿਉਂਕਿ ਹੁਣ ਕੱਪ ਦਸ ਤਰੀਕ ਨੂੰ ਇੱਕ ਵੱਡਾ ਕੱਪ ਆ ਤੇ ਤਾਂ ਕਰਕੇ ਮੇਰੇ ਵੀਰੋ ਇਹਨਾਂ ਦੋ ਚਾਰ ਕੱਪਾਂ ਤੋਂ ਬਾਅਦ ਹਾਕਮ ਵਾਲੀਆ ਵੀ ਬਾਹਰ ਦੇ ਮੇਲਿਆਂ ਤੇ ਧੰਨ ਧੰਨ ਕਰਾਊਗਾ। ਤੇ ਸ਼ੀਲੂ ਹਰਿਆਣੇ ਵਾਲਾ ਮੇਰੇ ਵੀਰੋ ਪਹੁੰਚ ਗਿਆ ਬਾਹਰ ਆਸਟ੍ਰੇਲੀਆ ਦੇ ਕੱਪਾਂ ਤੇ, ਤੁਹਾਨੂੰ ਦੇਖਣ ਨੂੰ ਮਿਲੂ ਮੁੰਡੇ ਦੀ ਖੇਡ ਆਉਣ ਵਾਲੇ ਟੂਰਨਾਮੈਂਟ ਤੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ। ਧੰਨਵਾਦ।